ਮਹੱਲਾ ਪੰਜਵਾ ਰਾਗ ਗੌੜੀ ਗੁਆਰੀ ਚੌਪਦੀ ਇੱਕ ਓੰਕਾਰ ਸਤਗੁਰ ਪ੍ਰਸਾਦ ਇਨ ਬਿਦ ਕੁਸਲ ਹੋਤ ਮੇਰੇ ਭਾਈ ਕਿਉ ਪਾਈਐ ਹਰਿ ਰਾਮ ਸਹਾਈ ਰਹਾ ਕੁਸਲ ਨਾ ਗ੍ਰਹਿ ਮੇਰੀ ਸਭ ਮਾਇਆ ਉੱਚੇ ਮੰਦਰ ਸੁੰਦਰ ਛਾਇਆ ਝੂਠੇ ਲਾਲਚ ਜਨਮ ਗਵਾਇਆ ਹਸਤੀ ਕੋੜੇ ਦੇਖ ਵਿਗਾਸਾ ਲਜਕਰ ਜੋੜੇ ਨੀਬ ਖਵਾਸਾ ਗਲ ਜੀਵਦੀ ਹਉ ਮੈਂ ਕੀ 파ਸਾ ਰਾਜ ਕਮਾਵੇ ਦਹ ਦਿਸ ਸਾਰੀ ਮਾਣੈ ਰੰਗ ਭੋਗ ਬਹੁ ਨਾਰੀ ਜਿਉ ਨਰਪਤ ਸੁਪਨੈ ਪੇਖਾਰੀ ਏਕ ਕੁਸਲ ਮੋਕੋ ਸਤਗੁਰੂ ਬਤਾਇਆ ਹਰ ਜੋ ਕਿਛ ਕਰੇ ਸੋ ਹਰ ਕੀਆ ਭਗਤਾ ਭਾਇਆ ਜਨ ਨਾਨਕ ਹਉ ਮੈਂ ਮਾਰ ਸਮਾਇਆ ਇਨ ਬਿਦ ਕੁਸਲ ਹੋਤ ਮੇਰੇ ਭਾਈ ਇਉ ਪਾਈਐ ਹਰਿ ਰਾਮ ਸਹਾਈ ਰਹਾਉ ਦੂਜਾ ਗੌੜੀ ਗਵਾਰੀ ਮਹੱਲਾ ਪੰਜਵਾ ਕਿਉ ਭ੍ਰਮੀਐ ਭ੍ਰਮ ਕਿਸ ਕਾ ਹੋਈ ਜਾਂ ਜਲਥਨ ਮਹੀਲ ਰਵਿਆ ਸੂਈ ਗੁਰਮੁਖ ਉਬਰੇ ਮਨਮੁਖ ਪਤਖੋਈ ਜਿਸ ਰਖੈ ਆਪ ਰਾਮ ਦਇਆਰਾ ਕਿਸ ਨਹੀਂ ਦੂਜਾ ਕੋ ਪੌਂਚਨ ਹਾਰਾ ਰਹਾਉ ਸਭ ਮਹਿ ਵਰਤੈ ਏਕ ਅਨੰਤਾ ਤਾ ਤੂੰ ਸੁਖ ਸੋ ਹੋਏ ਅਚਿੰਤਾ ਉਹੋ ਸਭ ਕਿਸ ਜਾਣ ਜੋ ਵਰਤਨਤਾ ਮਨ ਮੁਖ ਮੋਏ ਜਿਨ ਦੂਜੀ ਪਿਆਸਾ ਬਹੁ ਜੋਨੀ ਭਵਹਿ ਤੁਰ ਕਿਰਤ ਲਖਿ ਆਸਾ ਜੈਸਾ ਬੀਜ ਹ ਤੈਸਾ ਖਾਸਾ ਦੇਖ ਦਰਸ ਮਨ ਭਯਾ ਵਿਗਾਸਾ ਸਭ ਨਦਨੀ ਆਇਆ ਬ੍ਰਹਮ ਪਰਗਾਸਾ ਜਨ ਨਾਨਕ ਕੀ ਹਰ ਪੂਰਨ ਆਸਾ ਗੋੜੀ ਗਵਾਰੀ ਮਹੱਲਾ ਪੰਜਵਾ ਕਈ ਜਨਮ ਭਏ ਕੀਟ ਪਤੰਗਾ ਕਈ ਜਨਮ ਗਜ ਮੀਨ ਕੁਰੰਗਾ ਕਈ ਜਨਮ ਪੰਛੀ ਸਰਪ ਹੋਇਓ ਕਈ ਜਨਮ ਹੈਵਰ ਬ੍ਰਖ ਜੋਇਓ ਮੇਲ ਜਗਦੀਸ਼ ਮੇਣ ਕੀ ਬਰੀਆ ਚਰੰਕਾਲ ਇਹ ਦੇ ਸੰਜਰੀਆ ਰਹਾ ਕਈ ਜਨਮ ਸੈਲ ਗਿਰ ਕਰਿਆ ਕਈ ਜਨਮ ਗਰਭਹਿਰ ਖਰਿਆ ਕਈ ਜਨਮ ਸਾਰਖ ਕਰ ਉਪਾਇਆ ਲਖ 84 ਜੋਂ ਨੂੰ ਭਰਮਾਇਆ ਸਾਧ ਸੰਗ ਭਇਓ ਜਨਮ ਪ੍ਰਾਪਤ ਕਰ ਸੇਵਾ ਪਜ ਹਰ ਹਰ ਗੁਰਮਤ ਤਿਆਗ ਮਾਨ ਝੂਠ ਅਬਮਾਨ ਜੀਵਤ ਮਰਹਿ ਦਰਗਾ ਪਰਵਾਨ ਜੋ ਕਿਸ ਹੋਆ ਸੋ ਤੁਝ ਤੇ ਹੋਗ ਅਵਰਨਾ ਦੂਜਾ ਕਰਨੈ ਜੋਗ ਤਾਂ ਮਿਲੀਐ ਜਾਂ ਲਹ ਮਲਾਈ ਕਹਉ ਨਾਨਕ ਹਰ ਹਰ ਗੁਣ ਗਾਈ ਗਉੜੀ ਗਵਾਰੀ ਮਹੱਲਾ ਪੰਹੁਆ ਕਰਮ ਭੂਮ ਮਹਿ ਬੂਹ ਨਾਮ ਪੂਰਨ ਹੋਇ ਤੇ ਮਾਰਾ ਕਾਮ ਫਲ ਪਾਵਹਿ ਮਿਟੈ ਜਮ ਤਰਾਸ ਨਿਤ ਗਾਵਹਿ ਹਰ ਹਰ ਗੁਣ ਜਾਸ ਹਰ ਹਰ ਨਾਮ ਅੰਤਰ ਉਰ ਧਾਰ ਸਿਘਰ ਕਾਰਜ ਨਿਹੋ ਸਵਾਰ ਰਹਾ ਆਪਣੇ ਪ੍ਰਭ ਸਿਉ ਹੋ ਹੋ ਸਾਵਧਾਨ ਤਾਂ ਤੂੰ ਦਰਗਾਹ ਪਾਵਹਿ ਮਾਨ ਉਗਤ ਸਿਆਣਪ ਸਗਲੀ त्याग ਸੰਤ ਜਨਾ ਕੀ ਚਰਨੀ ਲਾਗ ਸਰਬ ਜੀ ਹੈ ਜਾਂ ਕਹਿ ਹਾਥ ਕਦੇ ਨਾ ਵਿਛੜੈ ਸਭ ਕੈ ਸਾਥ ਅਪਾਵ ਛੋੜ ਗਹੋ ਤਿਸ ਕੀ ਓਟ ਨਿਮਖ ਮਾਹੀ ਹੁਵੈ ਤੇਰੀ ਛੋਟ ਸਦਾ ਲਿਖਤ ਕਰ ਤਿਸ ਨੂੰ ਜਾਨ ਪ੍ਰਭ ਕੀ ਆਗਿਆ ਸਤ ਕਰਮਾਨ ਗੁਰ ਕੈ ਬਚਨ ਮਟਾਵੋ ਆਪ ਹਰ ਹਰ ਨਾਮ ਨਾਨਕ ਜਪ ਜਾਪ ਗੌੜੀ ਗੁਵਾਰੀ ਮਹੱਲਾ ਪੰਜਵਾ ਗੁਰ ਕਾ ਬਚਨ ਸਦਾ ਅਬਨਾਸੀ ਗੁਰ ਕੈ ਬਚਨ ਕੱਟੀ ਜਮ ਫਾਸੀ ਗੁਰ ਕਾ ਬਚਨ ਜੀ ਕੈ ਸੰਗ ਗੁਰ ਕੈ ਬਚਨ ਰਚੈ ਰਾਮ ਕੈ ਰੰਗ ਜੋ ਗੁਰ ਦੀ ਆਸ ਮਨ ਕੈ ਕਾਮ ਸੰਤ ਕਾ ਕੀਆ ਸਤ ਕਰਮਾਨ ਰਹਾਉ ਗੁਰ ਕਾ ਬਚਨ ਅਟਲ ਅਸ਼ੇਦ ਗੁਰ ਕੈ ਬਚਨ ਕੱਟੇ ਭ੍ਰਮ ਭੇਦ ਗੁਰ ਕਾ ਬਚਨ ਕਤਹੋ ਨਾ ਜਾਏ ਗੁਰ ਕੈ ਬਚਨ ਹਰ ਕੇ ਗੁਣ ਗਾਏ ਗੁਰ ਕਾ ਬਚਨ ਜੀ ਕੇ ਸਾਥ ਗੁਰ ਕਾ ਬਚਨ ਅਨਾਥ ਕੋ ਨਾਥ ਗੁਰ ਕੈ ਬਚਨ ਨਰਕ ਨਾ ਪਵੈ ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ ਗੁਰ ਕਾ ਬਚਨ ਪ੍ਰਗਟ ਸੰਸਾਰ ਗੁਰ ਕੈ ਬਚਨ ਨਾ ਆਵੈ ਹਾਰ ਜਿਸ ਜਨ ਹੋਏ ਆਪ ਕਿਰਪਾਲ ਨਾਨਕ ਸਤਿਗੁਰ ਸਦਾ ਦਿਆਲ ਗਉੜੀ ਗੁਵਾਰੀ ਮਹੱਲਾ ਪੰਜਵਾ ਜਿਨ ਕੀਤਾ ਮਾਟੀ ਤੇ ਰਤਨ ਗਰਭ ਮਹਿ ਰਾਖਿਆ ਜਿਨ ਕਰ ਯਤਨ ਜਿਨ ਦੀਨੀ ਸੋਬਾ ਵਡਿਆਈ ਤਿਸ ਪ੍ਰਭ ਕੋ ਆਠ ਪਹਿਰ ਧਿਆਈ ਰਮਈਆ ਰੇਨ ਸਾਧ ਜਨ ਪਾਵੂ ਗੁਰ ਮਿਲਿ ਆਪਣਾ ਖਸਮ ਤਿਆਉ ਰਹਾਉ ਜਿਨ ਕੀਤਾ ਮੂੜ ਤੇ ਬਖਤਾ ਜਿਨ ਕੀਤਾ ਬੇਸੁਰਤ ਤੇ ਸੁਰਤਾ ਜਿਸ ਪ੍ਰਸਾਦ ਨਮੈ ਨਿਦ ਪਾਈ ਸੋ ਪ੍ਰਭ ਮਨ ਤੇ ਬਿਸਰਤ ਨਾਹੀ ਜਿਨ ਦੀ ਆ ਨਾ ਥਾਵੇਂ ਕੋ ਥਾਨ ਜਿਨ ਦੀ ਆ ਨਾ ਮਾਣੇ ਕੋ ਮਾਨ ਜਿਨ ਕੀਨੀ ਸਭ ਪੂਰਨ ਆਸਾ ਸਿਮਰੋ ਦਿਨ ਨੈਨ ਸਾਸ ਗਰਾਸਾ ਜਿਸ ਪਰਸਾਦ ਮਾਇਆ ਸਿਲਕ ਕਾਟੀ ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਟੀ ਕਹੋ ਨਾਨਕ ਇਸ ਤੇ ਕਿਛ ਨਾਹੀ ਰੱਖ ਨਹਾਰੇ ਕੋਸਾ ਲਾਹੀ ਗੌੜੀ ਗਵਾਰੀ ਮਹੱਲਾ ਪੰਜਵਾਂ ਤਿਸ ਕੀ ਸਰਨ ਨਾਹੀ ਭਉ ਸੋਗ ਉਸ ਤੇ ਬਾਹਰ ਕਛੂ ਨਾ ਹੋਗਾ ਤਜੀ ਸਿਆਣਪ ਬਲ ਬੁੱਧ ਬੇਕਾਰ ਦਾਸ ਆਪਣੇ ਕੀ ਰੱਖ ਨਹਾਰ ਜਪ ਮਨ ਮੇਰੇ RAM RAM ਰੰਗ ਕਰ ਬਾਹਰ ਤੇਰੇ ਸਦ ਸੰਗ ਰਹਾਉ ਤਿਸ ਕੀ ਟੇਕ ਮਨ ਮਹਿਰਾਖ ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ ਅਵਰ ਜਤਨ ਕਹੋ ਕੌਣ ਕਾਜ ਕਰ ਕਿਰਪਾ ਰੱਖੈ ਆਪਲਾਜ ਕਿਆ ਮਨੁਖ ਕਹੋ ਕਿਆ ਜੋਰ ਝੂਠਾ ਮਾਇਆ ਕਾ ਸਭ ਸ਼ੋਰ ਕਰਨ ਕਰਾਵਨ ਹਾਰ ਸੁਆਮੀ ਸਗਲ ਕਥਾਂ ਕੇ ਅੰਤਰ ਜਾਮੀ ਸਰਬ ਸੁਖਾ ਸੁਖ ਸਾਚਾਏ ਗੁਰ ਅਪਦੇਸ ਮਨੈ ਮਹਿ ਲਿਓ ਜਾ ਕੋ RAM ਨਾਮ ਲਿਵ ਲਾਗੀ ਰਹੁ ਨਾਨਕ ਸੋ ਧਨ ਵਡ ਭਾਗੀ ਗੌੜੀ ਗੁਵਾਰ ਵੀ ਮਹੱਲਾ ਪੰਜਵਾ ਸੁਣ ਹਰ ਕਥਾ ਉਤਾਰੀ ਮੈਲ ਮਹਾ ਪਨੀਤ ਭਏ ਸੁਖ ਸੈਲ ਵੱਡਾ ਭਾਗ ਪਾਇਆ ਸਾਧ ਸੰਗ ਪਾਰ ਬ੍ਰਹਮ ਸਿਉ ਲਾਗੋ ਰੰਗ ਹਰ ਹਰ ਨਾਮ ਜਪਤ ਜਨ ਤਾਰਿਉ ਅਗਨ ਸਾਗਰ ਗੁਰ ਪਾਰਿ ਉਤਾਰਿਉ ਰਹਾਉ ਕਰ ਕੀਰਤਨ ਮਨ ਸੀਤਲ ਭਏ ਜਨਮ ਜਨਮ ਕੇ ਕਿਲ ਵਿਖ ਗਏ ਸਰਬ ਨਿਧਾਨ ਪੀਖੇ ਮਨ ਮਾਇ ਅਬ ਢੂੰਡਨ ਕਾਹੇ ਕੋ ਜਾਹਿ ਪ੍ਰਭ ਆਪਣੇ ਜਬ ਭਏ ਦਿਆਲ ਪੂਰਨ ਹੋਈ ਸੇਵਕ ਕਾਲ ਬੰਦਨ ਕਾਟ ਕੀਏ ਆਪਣੇ ਦਾਸ ਸਿਮਰ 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 ਗੁਣ ਤਾਸ ਏਕੋ ਮਨ ਏਕੋ ਸਭ ਠਾਏ ਪੂਰਨ ਪੂਰ ਰਹੇ ਹੋ ਸਭ ਜਾਏ ਗੁਰ ਪੂਰੈ ਸਭ ਪਰਮ ਚਕਾਇਆ ਹਰ ਸਿਮਰਤ ਨਾਨਕ ਸੁਖ ਪਾਇਆ ਗੌੜੀ ਗੁਵਾਰ ਦੀ ਮਹੱਲਾ ਪੰਜਵਾਂ ਅਗਲੇ ਮੋਏ ਸੇ ਪਾਛੇ ਪਰੇ ਜੋ ਉਬਰੇ ਸੇ ਬੰਦ ਲੱਕ ਖਰੇ ਜਿਹੇ ਧੰਦੇ ਮਹਿ ਓਏ ਲਪਟਾਏ ਹੁਣ ਤੇ ਦੁੱਗਣ ਦਿੜੀ ਓ ਨਮਾਏ ਉਹ ਬੇਲਾ ਕਸ਼ ਚੀਤਨਾ ਆਵੇ ਬਿਨ ਸਜਾਏ ਤਾਹੂ ਲਪਟਾਵੇ ਰਹਾ ਆਸਾ ਬੰਦੀ ਮੂਰਖ ਦੇਹ ਕਾਮ ਕ੍ਰੋਧ ਲਪਟਿਓ ਅਸਨੇ ਸਿਰ ਉਪਰ ਠਾਡੋ ਧਰਮ ਰਾਏ ਮੀਠੀ ਕਰ ਕਰ ਵਿਖਿਆ ਖਾਏ ਹਉ ਬੰਦੋਂ ਹਉ ਸਾਦੋਂ ਬੈਰ ਹਮਰੀ ਭੂਮ ਕੌਣ ਕਾਲੈ ਪੈਰ ਹਉ ਪੰਡਤ ਹਉ ਚਤਰ ਸਿਆਣਾ ਕਰਨੇ ਹਾਰ ਨਾ ਬੁਝੈ ਬਿਗਾਨਾ ਆਪਣੀ ਗਤ ਮਿਤਿ ਆਪੇ ਜਾਣੈ ਕਿਆ ਕੋ ਕਹੈ ਕਿਆ ਆਖ ਬਖਾਨੈ ਜਿਤ ਜਿਤ ਲਾਵਹਿ ਤਿਤ ਤਿਤ ਲਗਨਾ ਆਪਣਾ ਭਲਾ ਸਭ ਕਾਹੁ ਮੰਗਨਾ ਸਭ ਕਿਛ ਤੇਰਾ ਤੂੰ ਕਰਨੈ ਹਾਰ ਅੰਤ ਨਾਹੀ ਕਿਛ ਪਾਰਾ ਵਾਰ ਦਾਸ ਆਪਣੇ ਕਉ ਦੀਜੈ ਦਾਨ ਕਬਹੂ ਨਾ ਬਿਸਰੈ ਨਾਨਕ ਨਾਮ